ਭੈਣ ਨੇ ਬੋਲਿਆ ਕਿ ਪਾਪਾ ਹੱਥ ਹਿਲਾਓ, ਹਿਲਾਇਆ ਵੀ ਹੱਥ, ਫਿਰ ਬਾਅਦ 'ਚ ਪਤਾ ਨਹੀਂ ਕਿਵੇਂ ਹੋ ਗਿਆ।
ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕੇ ਆ।
ਭੈਣ ਜੀ, ਬੱਚੇ ਕਿੰਨੇ?
ਆਵਾਂਗਾ, ਪੱਕਾ ਹੋ ਗਿਆ ਤੇ ਬੱਚੇ ਆ ਜਾਣਗੇ, ਨਹੀਂ ਤੇ ਮੈਂ 2-3 ਸਾਲ ਲਾ ਕੇ ਆਪਣੀ ਇੰਡੀਆ ਹੀ ਆ ਜਾਣਾ ਏ।
ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ, ਇਹ ਮੰਗ ਕਰਦੇ ਹਾਂ ਅਸੀਂ।
ਹੁਣ ਫੋਨ ਜਦੋਂ ਲਾਉਂਦੇ ਨਾ ਤੇ ਉਹਨਾਂ ਨੇ ਕਹਿਣਾ ਕਿ ਮੈਂ ਤੈਨੂੰ ਬਹੁਤ ਖਿਡਾਇਆ। ਜਦੋਂ ਦੀਆਂ ਪਾਈਪਾਂ ਪਈਆਂ ਉਦੋਂ ਤੱਕ ਗੱਲਬਾਤ ਨਹੀਂ ਹੋਈ।
ਬੱਚਾ 4 ਸਾਲ ਦਾ ਛੱਡ ਕੇ ਗਿਆ ਸੀ, ਅੱਜ 10 ਸਾਲ ਦਾ ਹੋ ਗਿਆ। ਬੇਟੀ 3 ਮਹੀਨਿਆਂ ਦੀ ਛੱਡ ਕੇ ਗਿਆ, ਹੁਣ 7 ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ
ਪਰਸੋਂ ਰਾਤੀ 10:15 ਵਜੇ ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕੇ ਆ।
ਭੈਣ ਜੀ, ਬੱਚੇ ਕਿੰਨੇ ਤੁਹਾਡੇ?
ਮੇਰਾ ਬੱਚਾ 4 ਸਾਲ ਦਾ ਛੱਡ ਕੇ ਗਿਆ ਸੀ, ਅੱਜ 10 ਸਾਲ ਦਾ ਹੋ ਗਿਆ। ਬੇਟੀ 3 ਮਹੀਨਿਆਂ ਦੀ ਛੱਡ ਕੇ ਗਿਆ, ਹੁਣ 7 ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ ਉਹਦੇ ਸੰਸਕਾਰ ਇੱਥੇ ਕਰੋਗੇ ਕਿ ਕਿਸ ਤਰ੍ਹਾਂ?
ਨਹੀਂ, ਉਹਨਾਂ ਦੀ ਡੈੱਡ ਬੋਡੀ ਇੱਥੇ ਨਹੀਂ ਆਣੀ ਹੈਗੀ। ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ, ਇਹ ਮੰਗ ਕਰਦੇ ਹਾਂ ਅਸੀਂ।
ਜਦੋਂ ਦੀਆਂ ਪਾਈਪਾਂ ਪਈਆਂ ਉਦੋਂ ਤੱਕ ਗੱਲਬਾਤ ਨਹੀਂ ਹੋਈ। ਔਨਲਾਈਨ ਕਲਾਸਾਂ ਆਪਾਂ ਲਾਉਂਦੇ ਹਾਂ, ਉਹ ਵਾਲੇ ਐਪ 'ਤੇ ਉਹਨਾਂ ਨੇ ਸਾਡੇ ਨਾਲ ਗੱਲ ਕਰਵਾਈ। ਉਹ ਵਾਲੇ ਐਪ 'ਤੇ ਸਾਨੂੰ ਗੱਲ ਕਰਾਈ ਅਤੇ ਉਹ 'ਚ ਤਾਂ ਬੜੇ ਸੋਹਣੇ ਠੀਕ ਠਾਕ ਸੀ, ਠੀਕ ਠਾਕ ਸੀ।
ਹਾਂ,
ਅੱਖਾਂ ਝਮਕਾਈਆਂ ਉਹਨਾਂ ਨੇ। ਮੇਰੀ ਭੈਣ ਨੇ ਬੋਲਿਆ ਕਿ ਪਾਪਾ ਹੱਥ ਹਿਲਾਓ, ਹਿਲਾਇਆ ਵੀ ਹੱਥ, ਫਿਰ ਬਾਅਦ 'ਚ ਪਤਾ ਨਹੀਂ ਕਿਵੇਂ ਹੋ ਗਿਆ।
ਕਿੰਨੇ ਚਿਰ ਹੋ ਗਿਆ ਆਪਣੇ ਪਾਪਾ ਨੂੰ ਦੇਖੇ ਨੂੰ? ਤੁਹਾਨੂੰ ਯਾਦ ਆ ਆਪਣੇ ਪਾਪਾ ਦੇ ਬਾਰੇ ਕੁਝ?
ਮੈਨੂੰ ਹੁਣ ਫੋਨ ਜਦੋਂ ਲਾਉਂਦੇ ਨਾ ਤੇ ਉਹਨਾਂ ਨੇ ਕਹਿਣਾ ਕਿ ਮੈਂ ਤੈਨੂੰ ਬਹੁਤ ਖਿਡਾਇਆ।
ਤੇ ਨੱਕ ਦੇ ਵਿੱਚ ਦੋ ਪੈਪਾਂ ਪਾਈਆਂ। ਮੈਂ ਕਿਹਾ, ਕਹਿੰਦਾ ਮੰਮੀ ਮੈਨੂੰ ਕਹਿੰਦੇ ਨੇ ਤੇਰਾ ਨਾ ਆਪਰੇਸ਼ਨ ਛੋਟਾ ਜਿਹਾ ਕਰਨਾ ਹੈ। ਮੈਂ ਕਿਹਾ ਕਾਹਦਾ ਕਰਨਾ ਹੈ? ਕਹਿੰਦਾ ਮੰਮੀ ਇਨਫੈਕਸ਼ਨ ਕਹਿੰਦੇ ਨੇ, ਮੈਂ ਕਹਿੰਦੇ ਇਨਫੈਕਸ਼ਨ ਕੱਢ ਦਿਆਂਗੇ, ਪਰ 4-5 ਦਿਨਾਂ 'ਚ ਤੂੰ ਠੀਕ ਹੋ ਜਾਏਗਾ। ਇਹੋ ਹੀ ਗੱਲ ਕੀਤੀ, ਮੁੜ ਕੇ ਨਹੀਂ ਕੋਈ ਵੀ ਕੀਤੀ। 1.5 ਮਹੀਨਾ ਹੋ ਗਿਆ, ਉਹਨਾਂ ਮੂੰਹ ਵਿੱਚ ਪੈਪ ਪਾਤੀ, ਮੁੜ ਕੇ ਸਾਡੀ ਗੱਲ ਨਹੀਂ ਹੋਈ ਮਾਂ ਪੁੱਤਾਂ ਦੀ।
ਕਦੀ ਪਹਿਲਾਂ ਇੰਡੀਆ ਆਉਣ ਵਾਸਤੇ ਕਦੀ ਗੱਲ ਕਰਦਾ ਸੀ ਮੈਂ ਵਾਪਸ?
ਇੰਡੀਆ ਨੂੰ ਕਹਿੰਦਾ ਸੀ ਮੰਮੀ ਮੈਂ 2 ਸਾਲਾਂ ਦੇ ਜੇ ਮੇਰੇ ਪੇਪਰ ਨਿਕਲ ਆਏ ਫਿਰ ਮੈਂ ਆਵਾਂਗਾ, ਪੱਕਾ ਹੋ ਗਿਆ ਤੇ ਬੱਚੇ ਆ ਜਾਣਗੇ, ਨਹੀਂ ਤੇ ਮੈਂ 2-3 ਸਾਲ ਲਾ ਕੇ ਆਪਣੀ ਇੰਡੀਆ ਹੀ ਆ ਜਾਣਾ ਹੈ।
ਡੇਢ ਮਹੀਨਾ ਪਹਿਲਾਂ ਦੀ ਗੱਲ ਹੈ।
ਉਦੋਂ ਪਤਾ ਲੱਗਾ ਵੀ ਦਰਦ ਦੁਰਦ ਹੋਈ ਪੇਟ 'ਚ ਤੇ ਐਡਮਿਟ ਹੋਇਆ ਤੇ ਉਹਨਾਂ ਆਪਰੇਟ ਕਰਤਾ। ਸਾਨੂੰ ਦੱਸਿਆ ਬਸ ਵੀ ਇਨਫੈਕਸ਼ਨ, ਇਨਫੈਕਸ਼ਨ ਬਸ ਇਹੀ ਦੱਸਦੇ ਰਹੇ ਬਾਰ।
ਇਨਫੈਕਸ਼ਨ ਦੱਸਿਆ। ਬੇਟਾ ਮੈਰਿਡ ਸੀਗਾ?
ਮੈਰਿਡ, ਹਾਂਜੀ।
ਕਿੰਨੇ ਬੱਚੇ?
ਦੋ ਬੱਚੇ, ਇੱਕ ਗੁੱਡੀ ਹੈ, ਇੱਕ ਲੜਕਾ ਆ ਬੈਠੇ।
ਤੇ ਤੁਹਾਡਾ ਇਕਲੌਤਾ ਬੇਟਾ ਹੈ?
ਹਾਂਜੀ, ਛੋਟਾ, ਹਾਂਜੀ।
ਹੋਰ?
ਨਹੀਂ, ਦੋ ਬੱਚੇ ਆ, ਤਿੰਨ ਬੱਚੇ ਉਹਦਾ ਤੇ ਇਹ ਛੋਟਾ ਹੀ ਸਾਰਿਆਂ ਤੋਂ।
ਤੇ ਹੁਣ ਤੁਸੀਂ ਉਹਦੀ ਡੈੱਡ ਬੋਡੀ ਮੰਗਾਣੀ ਹੈ, ਇੱਥੇ ਸੰਸਕਾਰ ਉੱਥੇ ਸੰਸਕਾਰ ਕੀਤਾ ਜਾਏਗਾ?
ਨਹੀਂ।